ਗੜ੍ਹੀ ਮਾਨਸੋਵਾਲ ਦੇ ਵਾਸੀ ਗੰਦਾ ਪਾਣੀ ਪੀਣ ਲਈ ਮਜਬੂਰ। ਬੀਤ ਇਲਾਕੇ ਦੇ ਪਿੰਡ ਗੜ੍ਹੀ ਮਾਨਸੋਵਾਲ 'ਚ ਗੰਦਾ ਪਾਣੀ ਸਿਹਤ ਵਿਭਾਗ ਦੀ ਟੀਮ ਅਤੇ ਸੰਬੰਧਿਤ ਮਹਿਕਮੇ ਨੂੰ ਦਿਖਾਈ ਨਹੀਂ ਦੇ ਰਿਹਾ, ਜਦੋਂ ਕਿ ਪਿੰਡ ਵਾਸੀਆਂ ਵੱਲੋਂ ਵਾਰ-ਵਾਰ ਸੰਬੰਧਿਤ ਮਹਿਕਮੇ ਨੂੰ ਅਤੇ ਅਧਿਕਾਰੀਆਂ ਨੂੰ ਧਿਆਨ 'ਚ ਲਿਆਂਦਾ ਗਿਆ। ਪਿੰਡ ਵਾਸੀ ਸਾਬਕਾ ਪੰਚ ਚੈਨ ਸਿੰਘ, ਮੌਜੂਦਾ ਪੰਚ ਸ਼ੇਰ ਸਿੰਘ, ਸਾਬਕਾ ਪੰਚ ਸੰਜੀਵ ਰਾਣਾ, ਪਵਨ ਕੁਮਾਰ, ਤਿਲਕੋ ਰਾਣੀ, ਸ਼ੇਰੂ, ਰਜਤ ਸ਼ਰਮਾ, ਸੰਦੀਪ ਸ਼ਰਮਾ, ਵਿੱਕੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜਿਹੜੀ ਹੈ ਗੰਦੇ ਪਾਣੀ ਦੀ ਬੋਤਲ ਭਰਦੇ ਹੋਏ ਦੱਸਿਆ ਕਿ ਪਾਣੀ ਦੀ ਸਪਲਾਈ ਜਿਹੜੀ ਹੈ ਝੋਣਵਾਲ ਤੋਂ ਆਉਂਦੀ ਹੈ ਸਾਨੂੰ, ਜਦੋਂ ਪਾਣੀ ਭਰੀਦਾ ਤਾਂ ਪਾਣੀ ਦੇ ਵਿੱਚ ਰੇਤਾ ਅਤੇ ਮਿੱਟੀ ਆਉਂਦੀ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਗੰਦਲਾ ਪਾਣੀ ਆ ਰਿਹਾ ਹੈ, ਇਸ ਪਾਣੀ ਦੇ ਪੀਣ ਨਾਲ ਪਿੰਡ ਵਾਸੀਆਂ ਨੂੰ ਬਿਮਾਰੀਆਂ ਲੱਗਣ ਦਾ ਡਰ ਹੈ। ਉਹਨਾਂ ਨੇ ਪਾਣੀ ਨੂੰ ਜਿਹੜਾ ਹੈ ਸਾਫ਼ ਦੇਣ ਦੀ ਮੰਗ ਕੀਤੀ। ਇਸ ਸੰਬੰਧ ਦੇ ਵਿੱਚ ਜੇਈ ਜਿਹੜੇ ਵਾਟਰ ਸਪਲਾਈ ਸਕਸ਼ਮ ਸ਼ਰਮਾ ਨਾਲ ਗੱਲ ਕਰਨ ਤੇ ਉਹਨਾਂ ਨੇ ਕਿਹਾ ਕਿ ਝੋਣਵਾਲ ਟਿਊਬਵੈੱਲ ਜਿਹੜਾ ਹੈ ਪਿੰਡ ਦੀ ਪੰਚਾਇਤ ਦੇ ਹੈਂਡਓਵਰ ਕੀਤਾ ਹੋਇਆ ਹੈ, ਸਾਡਾ ਉਸ ਵਿੱਚ ਕੋਈ ਰੋਲ ਨਹੀਂ, ਪਰ ਅਸੀਂ ਫਿਰ ਵੀ ਸ਼ਿਕਾਇਤ ਦੇ ਆਧਾਰ ਤੇ ਜਿਹੜਾ ਮਹਿਕਮਾ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਿਹਾ ਹੈ। ਇਸ ਸਬੰਧ ਦੇ ਵਿੱਚ ਪਿੰਡ ਦੇ ਸਰਪੰਚ ਪਰਮਜੀਤ ਸਿੰਘ ਨਾਲ ਗੱਲ ਕਰਨ ਤੇ ਉਹਨਾਂ ਨੇ ਕਿਹਾ ਕਿ ਮਹਿਕਮੇ ਵੱਲੋਂ ਪਾਈਪਲਾਈਨ ਨੂੰ ਠੀਕ ਕਰਾਉਣ ਅਤੇ ਹੋਰ ਜਿਹੜਾ ਕੰਮ ਕਰਨ ਲਈ ਕਿਹਾ ਸੀ, ਜਿਹਨੂੰ ਠੀਕ ਕਰਵਾ ਦਿੱਤਾ ਗਿਆ, ਪਰ ਪਾਣੀ ਜਿਹੜਾ ਅਜੇ ਵੀ ਗੰਧਲਾ ਆ ਰਿਹਾ ਹੈ। ਆਓ ਤੁਹਾਨੂੰ ਮੌਕੇ ਦੀਆਂ ਜਿਹੜੀਆਂ ਗੜ੍ਹੀ ਮਾਨਸੋਵਾਲ ਦੀਆਂ ਤਸਵੀਰਾਂ ਦਿਖਾਲਦੇ ਹਾਂ ਤੇ ਪਿੰਡ ਵਾਸੀਆਂ ਨਾਲ ਜਿਹੜੇ ਆ ਗੱਲਬਾਤ ਕਰਾਉਂਦੇ ਹਾਂ।
ਹਾਂਜੀ, ਪਿੰਡ ਗੜ੍ਹੀ ਮਾਨਸੋਵਾਲ, ਸਾਬਕਾ ਪੰਚ ਚੈਨ ਸਿੰਘ। ਬੇਨਤੀ ਹੈ ਸੰਗਤਾਂ ਨੂੰ ਕਿ ਸਾਡਾ ਜਿਹੜਾ ਪਿੰਡ ਹੈ, ਟਿਊਬਵੈੱਲ ਪਾਣੀ ਪੀਣ ਵਾਲਾ, ਉਹ ਬਹੁਤ ਗੰਦਾ ਪਾਣੀ ਆ ਰਿਹਾ ਹੈ। ਜੋ ਆਮ ਅੱਜ ਸਰਕਾਰ ਅੱਜ ਦੀ ਚੱਲ ਰਹੀ ਹੈ, ਆਮ ਸਰਕਾਰ, ਉਹਨਾਂ ਨੂੰ ਬੇਨਤੀ ਹੈ ਕਿ ਸਾਡਾ ਇਸ ਪਾਣੀ ਦੇ ਉਪਰਾਲੇ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਸਾਡੀਆਂ ਸੰਗਤਾਂ ਨੂੰ ਪਾਣੀ ਸਾਫ਼ ਪੀਣ ਦੀ ਕਿਰਪਾਲਤਾ ਵਿੱਚ ਵਚਨਬੱਧ ਹੋਣ ਦੀ ਕਿਰਪਾਲਤਾ।
ਇਹ ਤੁਹਾਨੂੰ ਪਾਣੀ ਕਿਹੜੀ ਜਗ੍ਹਾ ਤੋਂ ਆਉਂਦਾ ਜੀ?
ਪਿੰਡ ਝੋਣਵਾਲ 'ਚ ਟਿਊਬਵੈੱਲ ਲੱਗਾ ਹੋਇਆ ਹੈ, ਲੇਕਿਨ ਮਾਨਸੋਵਾਲ ਦਾ ਟਿਊਬਵੈੱਲ ਹੈ।
ਇਹ ਪਾਣੀ ਦੇ ਬਾਰੇ ਤੁਸੀਂ ਕਿਸੇ ਨੂੰ ਦੱਸਿਆ ਵੀ ਆ, ਮਹਿਕਮੇ ਨੂੰ ਕਿਸੇ?
ਤਕਰੀਬਨ ਜੋ ਸਾਡੇ ਮਹਿਕਮੇ ਦੇ ਅਫਸਰ ਉਹਨਾਂ ਸਾਰਿਆਂ ਨੇ ਚੈੱਕਅਪ ਵੀ ਕੀਤੀ, ਇੱਕ ਪਾਈਪ ਵੀ ਬਦਲਿਆ, ਉੱਚਾ ਕੀਤਾ, ਲੇਕਿਨ ਨਹੀਂ, ਕੋਈ ਮੁਸ਼ਕਲ ਹੱਲ ਨਹੀਂ ਹੋਈ।
ਜਿੰਨੇ ਮਹਿਕਮੇ ਉਹਨਾਂ ਨੂੰ ਮੈਂ ਕਿ 2 ਮਹੀਨਿਆਂ ਤੋਂ ਪਾਣੀ ਗੰਦਾ ਆ ਰਿਹਾ ਹੈ, ਕੋਈ ਮਤਲਬ ਕਿ ਸੁਣਾਈ ਨਹੀਂ ਕਰ ਰਿਹਾ ਕਰਦਾ ਜੀ। ਉੱਪਰ ਜਾ ਕੇ ਵੀ ਅਸੀਂ ਸਾਰਿਆਂ ਨੂੰ ਕਿਹਾ, ਤਾਂ ਵੀ ਨਹੀਂ ਉਹਨੇ ਕਿਹਾ ਕੀਤਾ ਜੀ ਆ ਕੇ।
ਹਾਂਜੀ, ਮਹੀਨਾ ਡੇਢ ਮਹੀਨਾ ਹੋ ਗਿਆ ਜੀ ਪਾਣੀ ਗੰਦਾ ਆਉਂਦੇ ਨੂੰ, ਤੇ ਮਹਿਕਮੇ ਨੂੰ ਵੀ ਕਿਹਾ ਸੀਗਾ, ਪਰ ਮਹਿਕਮੇ ਵਾਲਿਆਂ ਨੇ ਇੱਕ ਪਾਈਪ ਕੱਢਿਆ ਮੋਟਰ ਤੋਂ, ਫਿਰ ਵੀ ਉਹਦੇ ਕੱਢਣ ਦੇ ਬਾਅਦ ਵੀ ਕੋਈ ਹੱਲ ਨਹੀਂ ਹੋਇਆ। ਪਾਣੀ ਮੋਟਰ ਰੇਤਾ ਚੱਕ ਰਹੀ ਹੈ। ਸਾਰੇ ਪਿੰਡ ਵਾਸੀ ਪਰੇਸ਼ਾਨ ਹਨ ਗੰਦਾ ਪਾਣੀ ਪੀਣ ਨੂੰ, ਤੇ ਮਹਿਕਮੇ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ, ਤਾਂ ਜੋ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਪੀਣ ਨੂੰ ਮਿਲ ਸਕੇ।
ਕੀ ਨਾਂ ਹੈ ਆਪਣਾ?
ਮੇਰਾ ਨਾਮ ਸ਼ੇਰ ਸਿੰਘ ਹੈ ਜੀ।